ਵੜਿੰਗ ਸਾਹਿਬ ਨੂੰ ਟਿਕਟ ਦਿੱਤੀ ਗਈ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਆਪਣੇ ਕਾਂਗਰਸ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣਾ ਭੇਜਿਆ ਸਾਡਾ ਕੈਂਡੀਡੇਟ ਬਣਾ ਕੇ, ਜੋ ਕਾਫੀ ਦਿਨਾਂ ਤੋਂ ਵਿਰੋਧੀ 'ਚ ਇੱਕ ਚਰਚਾ 'ਚ ਵਿਸ਼ਾ ਛਿੜਿਆ ਸੀ ਕਿ ਲੁਧਿਆਣਾ ਤੋਂ ਕਾਂਗਰਸ ਦਾ ਉਮੀਦਵਾਰ ਕੌਣ ਹੋਊਗਾ, ਪਰ ਕਾਂਗਰਸ ਹਾਈ ਕਮਾਂਡ ਦੇ ਫੈਸਲੇ ਸਾਡੀ ਸਾਰੀ ਕਾਂਗਰਸ ਪਾਰਟੀ ਦੇ ਵਰਕਰ 'ਚ ਬੜੀ ਖੁਸ਼ੀ ਦੀ ਲਹਿਰ ਆਈ ਹੋਈ ਆ ਕਿ ਸਾਡੇ ਉਹ ਸ਼ਖਸ ਸਾਡੀ ਨੁਮਾਇੰਦਗੀ ਕਰਨ ਆ ਰਿਹਾ ਜਿਹਨੇ ਬਲੋਕ ਪੱਧਰ ਤੋਂ ਆਪਣੀ ਪੋਲੀਟੀਕਲ ਕੈਰੀਅਰ ਸ਼ੁਰੂ ਕੀਤਾ ਔਰ ਤਿੰਨ ਵਾਰ ਲਗਾਤਾਰ ਐਮਐਲਏ ਦੇ, ਗਿੱਦੜਬਾਹਾ ਤੋਂ ਐਮਐਲਏ ਨੇ ਤੇ ਆਲ ਇੰਡੀਆ ਯੂਥ ਦੇ ਪ੍ਰਧਾਨ ਤੇ ਹੁਣ ਪੰਜਾਬ ਦੇ ਪ੍ਰਧਾਨ ਨੇ। ਔਰ ਸਾਨੂੰ ਵੀ ਖੁਸ਼ੀ ਹੈ ਕਿ ਅਸੀਂ ਉਹਨਾਂ ਨਾਲ ਕੰਮ ਕਰਾਂਗੇ ਕਿਉਂਕਿ ਉਹਨਾਂ ਕੋਲ ਬਹੁਤ ਵੱਡਾ ਤਜਰਬਾ ਵਾ। ਸਾਡੇ ਵਾਰਡ ਨੰਬਰ ਚੌਦਾਂ ਦੇ ਇੰਚਾਰਜ ਸਾਡੇ ਗੁਰਿੰਦਰ ਰੰਧਾਵਾ ਜੀ, ਸਾਡੇ ਵਾਰਡ ਨੰਬਰ ਤੇਰਾਂ ਪੰਦਰਾਂ ਤੋਂ ਸਾਡੇ ਕੌਂਸਲਰ ਸਰਬਜੀਤ ਜੀ, ਸਾਡੇ ਬਾਰਾਂ ਨੰਬਰ ਤੋਂ ਭਾਰਤ ਭੂਸ਼ਣ ਜੀ, ਸਾਡੀ ਸਾਰੀ ਟੀਮ ਸੁੱਖੀ ਜੀ, ਸਾਡੇ ਸੋਨੂ ਪ੍ਰਧਾਨ ਜੀ, ਸਾਡੇ ਯੂਥ ਪ੍ਰਧਾਨ ਹਲਕਾ ਈਸਟ ਤੋਂ ਸਾਡੇ ਰਿਸ਼ੂ ਹੁੱਜਾ ਜੀ, ਸਾਡੀ ਸਾਰੀ ਟੀਮ, ਸਾਰੇ ਵਰਕਰ 'ਚ ਬੜਾ ਉਤਸ਼ਾਹ ਔਰ ਸਾਰੇ ਦਿਨ ਰਾਤ ਮਿਹਨਤ ਕਰਕੇ ਅਸੀਂ ਵੱਧ ਤੋਂ ਵੱਡੀ ਲੀਡ ਨਾਲ ਰਾਜਾ ਵੜਿੰਗ ਨੂੰ ਜਿਤਾਵਾਂਗੇ ਔਰ ਆਪਣੇ ਸੰਜੇ ਤਲਵਾੜ ਜੀ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਮਜ਼ਬੂਤ ਕਰਾਂਗੇ।
ਅ, ਸਾਰੀ ਜਿਹੜੀ ਟੀਮ ਹੈ ਕਾਂਗਰਸ ਪਾਰਟੀ ਦੀ, ਇਕਜੁੱਟ ਹੋ ਕੇ ਚੱਲ ਰਹੀ ਹੈ ਜੀ?
ਕਾਂਗਰਸ ਪਾਰਟੀ ਟੀਮ, ਕਾਂਗਰਸ ਪਾਰਟੀ ਦਾ ਵਰਕਰ ਹਮੇਸ਼ਾ ਇਕਜੁੱਟ ਰਿਹਾ ਔਰ ਇਕਜੁੱਟ ਹੁੰਦਾ ਰਿਹਾ। ਸਾਡੇ ਲੀਡਰਾਂ 'ਚ ਮਾੜੀ ਮੋਟੀ ਕੋਈ ਕਮੀ ਪੇਸ਼ੀ ਆ ਜਾਂਦੀ ਆ, ਪਰ ਹੁਣ ਅਮਰਿੰਦਰ ਰਾਜਾ ਵੜਿੰਗ ਜੀ ਦੇ ਆਉਣ ਨਾਲ ਕਾਂਗਰਸ ਪਾਰਟੀ ਜੋ ਉਤਸ਼ਾਹ ਵਾ, ਵਰਕਰ ਤੋਂ ਉਤਸ਼ਾਹ ਵਾ, ਉਹ ਵਰਕਰ ਦਾ ਉਤਸ਼ਾਹ ਦੇਖ ਕੇ ਸਾਰੇ ਲੀਡਰ ਵੀ ਇਕੱਠੇ ਨੇ।
ਮੁਕਾਬਲਾ ਕਿਸ ਤਰ੍ਹਾਂ ਦਾ ਦੇਖੋਗੇ?
ਮੈਂ ਤਾਂ ਕੋਈ ਮੁਕਾਬਲਾ ਸਮਝਦਾ ਨਹੀਂ ਜੀ। ਮੁਕਾਬਲਾ ਤਾਂ ਝਾੜੂ ਵਾਲਿਆਂ 'ਚ ਜਾਂ ਅਕਾਲੀ ਦਲ 'ਚ ਜਾਂ ਬੀਜੇਪੀ ਵਾਲਿਆਂ 'ਚ, ਉਹਨਾਂ ਦਾ ਮੁਕਾਬਲਾ ਕੀ ਦੂਜੇ, ਤੀਜੇ, ਚੌਥੇ ਨੰਬਰ ਤੇ ਕਿਹਨੇ ਹੋਣਾ ਵਾ? ਅਸੀਂ ਤਾਂ ਇੱਕ ਨੰਬਰ ਤੇ ਹੈਗੇ ਆ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਚਿਹਰੇ ਇੱਦਾਂ ਦੇ ਨੇ ਕਿ ਜਿਨ੍ਹਾਂ ਨੂੰ ਹਰੇਕ ਇਨਸਾਨ ਪਸੰਦ ਕਰਦਾ, ਕਿਉਂਕਿ ਧਰਤੀ ਤੋਂ ਉੱਠੇ ਲੀਡਰ ਨੇ, ਜੋ ਕਿ ਇੰਨੀ ਲਹਿਰ ਦੇ ਬਾਵਜੂਦ ਹੋਣ ਦੇ ਬਾਵਜੂਦ ਵੀ ਮਾਲਵੇ ਵਿੱਚੋਂ ਗਿੱਦੜਬਾਹਾ ਤੋਂ ਐਮਐਲਏ ਚੋਣ ਜਿੱਤੇ ਨੇ ਔਰ ਸਾਰੇ ਲੁਧਿਆਣੇ ਦੀ ਪਹਿਚਾਣ ਨੇ ਔਰ ਉਹਨਾਂ ਦੇ ਆਉਣ ਨਾਲ ਜੋ ਕਾਂਗਰਸ ਪਾਰਟੀ ਦਾ ਮੁਕਾਬਲਾ ਇੱਕ ਤਰਫਾ ਹੋ।
ਧੰਨਵਾਦ।
ਹਾਂਜੀ।
ਅਸੀਂ ਅੱਜ ਜੋ ਸਾਡੀ ਕਾਂਗਰਸ ਪਾਰਟੀ ਨੇ ਰਾਜਾ ਵੜਿੰਗ ਜੀ ਨੂੰ ਅੱਗੇ ਕਰਕੇ ਲੁਧਿਆਣਾ ਸੀਟ ਦੇ ਉੱਤੇ ਨਵਾਜਿਆ ਹੈਗਾ, ਇਸ ਉਹਨਾਂ ਦੇ ਇਸ ਫੈਸਲੇ ਨਾਲ ਸਾਡੇ ਸਾਰੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਦੌੜ ਗਈ ਹੈਗੀ ਹੈ। ਸਾਰੇ ਵਰਕਰ ਤਨ ਮਨ ਦੇ ਨਾਲ ਇਹ ਪਾਰਟੀ ਲਈ ਕੰਮ ਕਰਨਗੇ ਅਤੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਲੁਧਿਆਣੇ ਤੋਂ ਜੇਤੂ ਕਰਾਰ ਕਰਾ ਕੇ ਭੇਜਾਂਗੇ।
ਧੰਨਵਾਦ।
ਧੰਨਵਾਦ ਜੀ।